ਪਿੰਡ ਨੂਪੁਰ ਜਟਾ ਦੇ ਵਿੱਚ ਸੋ ਗੁਰੂ ਮਹਾਰਾਜ ਦੀ ਬੇਰ ਦੇ ਨਾਲ ਅਰਦਾਸ ਕਰਕੇ ਪਹਿਲਾ ਕੈਂਪ ਲਾਇਆ ਗਿਆ ਸੋ ਪ੍ਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ ਹਰ ਸਾਲ ਇਹੋ ਜੇ ਕੰਮ ਕਰਾਉਣ ਦਾ ਰੋ। ਸੋ ਐਨ ਆਰ ਆਈ ਭਰਾਵਾਂ ਨੂੰ ਵੀ ਅਸੀਂ ਹੱਥ ਜੋੜ ਕੇ ਅਪੀਲ ਬੇਨਤੀ ਕਰਦੇ ਆਂ ਲੱਖਾਂ ਰੁਪਇਆ ਆ ਕੇ ਤੁਸੀਂ ਖਰਚਾ ਕਰਦੇ ਆਂ ਵਿਆਹਾਂ ਤੇ ਬਾਡੇ ਪਾਰਟੀਆਂ ਦੇ ਸੋ ਪਿੰਡ ਵਾਸਤੇ ਜਰੂਰ ਕੋਈ ਇਦਾਂ ਦੇ ਕੈਂਪ ਲਾਇਆ ਕਰੋ ਜਿੱਥੇ ਲੋਕ ਭਾਈ ਦੇ ਕੰਮ ਹੋਣ ਸੋ ਗੁਰੂ ਮਹਾਰਾਜ ਮਿਹਰ ਕਰੇ ਸੋ ਕਾਜੀ ਹੋਣੀ ਹਰਜੀਤ ਕਾਜੀ ਸਾਡੇ ਨਾਲ ਆ ਸੱਚੇ ਪਾਤਸ਼ਾਹ ਕੋਈ ਚੀਜ਼ ਹੋਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਵਧੀਆ ਦਿਨ ਆ ਜਦੋਂ ਨਗਰ ਨੂਰਪੁਰ ਜੱਟਾਂ ਦੇ ਵਿੱਚ ਸਾਡੇ ਐਨ ਆਰ ਆਈ ਭਰਾ ਸਰਦਾਰ ਰਣਜੀਤ ਸਿੰਘ ਸਰਦਾਰ ਹਰਪ੍ਰੀਤ ਸਿੰਘ ਜਿਨ੍ਹਾਂ ਨੇ ਆਪਣੇ ਪਿਤਾ ਜੀ ਮਾਸਟਰ ਗੁਰਦੇਵ ਸਿੰਘ ਜੀ ਤੇ ਸਹੁਰੂ ਘਰ ਸੀ ਦਾਤਾ ਦਾਦਾ ਜੀ ਸਰਦਾਰ ਜਰਮੈਲ ਸਿੰਘ ਉਹਨਾਂ ਦੀ ਯਾਦ ਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਇਸ ਕੈਂਪ ਦੇ ਵਿੱਚ ਸਾਰੀਆਂ ਦਵਾਈਆਂ ਜੋ ਮੈਡੀਸਨ ਉਹ ਫ੍ਰੀ ਆ ਜੋ ਕਿਸੇ ਦਾ ਆਪਰੇਸ਼ਨ ਹੋਣਾ ਉਹ ਵੀ ਫ੍ਰੀ ਆ ਐਨਕਾਂ ਉਹ ਵੀ ਫ੍ਰੀ ਆ ਜੋ ਵੀ ਜਿਸ ਜਿਹੋ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਦੀ ਜਰੂਰਤ ਆ ਉਹ ਸਭ ਕੁਝ ਫ੍ਰੀ ਆ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਭਰਾਵਾਂ ਵੱਲੋਂ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਕਿ ਇਹ ਵਿਦੇਸ਼ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਆਪਣੇ ਨਗਰ ਦੇ ਨਾਲ ਜੁੜੇ ਆ ਨਗਰ ਦੀ ਇਹ ਇੱਕ ਸਮੱਸਿਆ ਦੇ ਬਾਰੇ ਆ ਕਿ ਵਾਹਿਗੁਰੂ ਇਹਨਾਂ ਨੂੰ ਇਸੇ ਤਰ੍ਹਾਂ ਚੱਲਦੀ ਕਲਾ 'ਚ ਰੱਖੇ ਤੇ ਇਹ ਨਗਰ ਬਾਰੇ ਇਦਾਂ ਹੀ ਸੋਝਦੇ ਰਹਿਣ ਤੇ ਇਦਾਂ ਹੀ ਵਾਹਿਗੁਰੂ ਇਹਨਾਂ ਦੇ ਕਾਰੋਬਾਰ ਨੂੰ ਵਧਾਵੇ ਤੇ ਹੋਰ ਆਪਣਾ ਪੰਜਾਬ ਦਾ ਆਪਣੇ ਨਗਰ ਦਾ ਸੋਚਣ ਹੋਰ ਜਿਹੜੇ ਸਾਡੇ ਐਨ ਆਰ ਆਈ ਵੀਰ ਹੋਣ ਉਹ ਵੀ ਅਸੀਂ ਬੇਨਤੀ ਕਰਦੇ ਆਂ ਕਿ ਆਓ ਸਾਰੇ ਜਣੇ ਰਲ ਕੇ ਹਰਪ੍ਰੀਤ ਸਿੰਘ ਜੀ ਨੂੰ ਆਪਾਂ ਹੰਬੜਾ ਮਾਰੀਏ ਅੱਜ ਸਾਨੂੰ ਲੋੜ ਆ ਇਹਨਾਂ ਲੰਗਰਾਂ ਦੀ ਵਾਹ ਜੋ ਸੇਵਾਵਾਂ ਦੇ ਲੰਗਰ ਆ ਜਾਂ ਵਿਦਿਆਕ ਦੇ ਲੰਗਰ ਆ ਅੱਜ ਲੋੜ ਆ ਸਾਨੂੰ ਇਹ ਲੰਗਰ ਲਾ ਕੇ ਆਪਾਂ ਆਪਣੇ ਪੰਜਾਬ ਨੂੰ ਉਗਾਹ ਖੜੀਏ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਆਨੰਦ ਮਾਣੇ ਸੁੱਖ ਮਾਣੇ ਵਾਹਿਗੁਰੂ ਜੀ ਅਰਦਾਸ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੈਂਪਸ ਸੋਨਹਾਂ ਸੁਨਹਿਰੀ ਇਹ ਕੈਂਪਸ ਆਉਣ ਵਾਲੇ ਸਾਲ ਵੀ ਇਸ ਤਰ੍ਹਾਂ ਲਾਇਆ ਜਾਏ ਕਿ ਬਿਲਕੁਲ ਜੀ ਇਹ ਸਾਡੇ ਐਨੜੀ ਭਰਾਵਾਂ ਦਾ ਪੂਰਾ ਸਹਿਯੋਗ ਆ ਇਸੇ ਤਰ੍ਹਾਂ ਨਿਰੰਤਰ ਚੱਲੂਗਾ ਜੀ ਜਿਵੇਂ ਕਿ ਵੀਰ ਜੀ ਹੋਣੇ ਦੱਸਿਆ ਕਿ ਇਹ ਪਹਿਲਾ ਕੈਂਪ ਆ ਤੁਸੀਂ ਸ਼ੁਰੂਆਤ ਕੀਤੀ ਅੱਜ ਤੋਂ ਐਸੀ ਕਿਹੜੀ ਚੀਜ਼ ਹੈ ਜਿਸ ਨੇ ਤੁਹਾਨੂੰ ਉਤਸ਼ਾਹਿਤ ਕੀਤਾ ਹੈ ਕੈਂਪ ਲਾਉਣ ਬਾਰੇ ਔਰ ਅੱਜ ਤੱਕ ਕਿੰਨਾ ਟਾਰਗੇਟ ਕਿੰਨੇ ਮਰੀਜ਼ ਪੁਗਤਾਏ ਜਾਣਗੇ ਕਿੰਨਾ ਦਾ ਟਰੀਟਮੈਂਟ ਉੱਤੇ ਜਾਏਗਾ ਹਾਂ ਜੀ ਇਹ ਮੇਰੇ ਬੇਡੇ ਦਾ ਜਨਮ ਦਿਨ ਸੀਗਾ ਸੋ ਮੈਂ ਖਰਚਾ ਕਰਨਾ ਚਾਹੁੰਦਾ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਆਪਣੇ ਪਿੰਡ ਦੇ ਵਿੱਚ ਕੋਈ ਰਸਤੇਦਾਰਾਂ ਨੂੰ ਸਾਧ ਕੇ ਇੱਥੇ ਕੋਈ ਵੱਡਾ ਕੋਈ ਪ੍ਰੋਗਰਾਮ ਰੱਖਿਆ ਜਾਵੇ ਸੋ ਮੇਰੇ ਜਿੱਦਾਂ ਚੱਲਦਾ ਸੀਗਾ ਸੇਵਾ ਦਾ ਵੀ ਦਿਮਾਗ ਚੱਲਦਾ ਸੀ ਸੇਵਾ ਦਾ ਫਿਰ ਇਦਾਂ ਹੀ ਆਇਆ ਵੀ ਅਸੀਂ ਉਸ ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਵੀ ਉਹ ਜਗ੍ਹਾ ਤੋਂ ਹਟ ਕੇ ਵੀ ਇਹ ਪਰਿਸ਼ਰਨਾ ਦਾ ਅੱਖਾਂ ਦਾ ਕੋਈ ਅੱਖਾਂ ਦੇ ਕਿਹਨੂੰ ਜੋੜ ਬਾਰੇ ਸੋ ਅੱਖਾਂ ਦਾ ਪਰਿਸ਼ਰਨਾ ਕੈਂਪ ਲਾਇਆ ਜਾਂ ਵੀ ਸੋਸ ਕਰਕੇ ਅੱਜ ਇਹ ਦਿਮਾਗ ਇਹੀ ਚੱਲਿਆ ਤਾਂ ਹੀ ਅੱਜ ਟੀਮ ਲਾ ਗਿਆ ਪਹਿਲਾ ਕੈਂਪ ਲਾਇਆ ਕੌਣ ਵਾਲੇ ਸਮੇਂ ਦੇ ਵਿੱਚ ਵੀ ਕੈਂਪ ਦਾ ਅਸੀਂ ਹਰ ਸਾਲ ਚਲੋ ਗੁਰੂ ਮਹਾਰਾਜ ਮੇਰ ਕਰੀ ਤੇ ਹਰ ਸਾਲ ਹੀ ਕੈਂਪ ਲੱਗਦਾ ਹੈ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਦਾਸ ਕਬੱਡੀ ਕਮੈਂਟਰ ਮਲਕੀਰ ਬਿਜਲੀ ਨੰਗਲ ਸਾਡੇ ਸਤਿਕਾਰਯੋਗ ਨੂਰਪੁਰ ਜਟਾ ਵਾਲੇ ਵੀਰਾਂ ਨੇ ਵੱਡਾ ਪ੍ਰਦਾਨ ਵੱਲੋਂ ਜਿਹੜੇ ਆਪਣੇ ਸਰਗਸੀ ਮਾਟਰ ਗੁਰਦੇਵ ਸਿੰਘ ਜੀ ਵੱਡਾ ਸਾਹਿਬ ਸਰਗੋਤ ਸਰਦਾਰ ਜਰਨੈਲ ਸਿੰਘ ਵੱਡਾ ਜੀ ਦੀ ਯਾਦ ਦੇ ਵਿੱਚ ਇਹ ਉਹਨਾਂ ਦੀ ਯਾਦ ਨੂੰ ਇਹ ਕੈਂਪ ਜਿਹੜਾ ਸਮਰਪਿਤ ਆ ਕਿਉਂਕਿ ਬਾਕੀ ਲੰਗਰ ਤੇ ਜਿਹੜੇ ਚੱਲਦੇ ਰਹਿੰਦੇ ਇੱਕ ਜਿਹੜੇ ਆਪਣੇ ਸਿਹਤ ਦਾ ਹੈਲਥ ਕੇਅਰ ਜਿਹੜੇ ਆਪਣੇ ਹਨ ਤੇ ਇਹ ਇਹਨਾਂ ਦਾ ਬਹੁਤ ਵੱਡਾ ਜਿਹੜਾ ਛਲਾਂਗਰ ਯੋਗ oprala ਵਾ ਕਿ ਦੂਰੋਂ ਦੂਰੋਂ ਦੇਖੋ ਚੱਲ ਕੇ ਜਿਹੜੇ ਆਪਣੇ ਮਰੀਜ਼ ਵਿਚਾਰੇ ਗਰੀਬ ਧਰਾਂ ਦੇ ਜਿਹੜੇ ਬੰਦੇ ਇਲਾਜ ਨਹੀਂ ਕਰਾ ਸਕਦੇ ਦੇਖੋ ਕੰਨੀਆਂ ਸੀਸਾਂ ਦੇਣਗੇ ਵੱਡਾ ਪਰਿਵਾਰ ਨੂੰ ਸੋ ਇਹ ਕਿ ਇਹਨਾਂ ਦਾ ਬਹੁਤ ਹੀ ਵਧੀਆ ਜਿਹੜਾ oprala ਵਾ ਤੇ ਸਾਰੇ ਸਮਾਜ ਨੂੰ ਇਸੇ ਤਰ੍ਹਾਂ ਪਿੰਡ-ਪਿੰਡ ਦੇ ਐਨਆਰਆਈ ਸਾਰੇ ਹੀ ਵੀਰ ਆਪਣੇ ਇੱਦਾਂ ਆਪਣੇ ਪਿੰਡ ਦੇ ਵਿੱਚ ਜਿਹੜੀਆਂ ਆਪਣੇ ਛੇਧ ਪੱਖੀ ਸਮਾਵਾ ਇਦਾਂ ਕੈਂਪ ਲੱਗਦੇ ਰਹਿਣ ਤੇ ਨਾਲ ਕਿਉਂ ਨਾ ਖਿਚਾਲ ਹੋਵੇਗਾ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਹਰਪ੍ਰੀਤ ਹੈਪੀ ਪੱਡਾ ਜੀ ਨਾਲ ਸਾਡੇ ਰঞ্জੀਤ ਸਿੰਘ ਜੀਤਾ ਪੱਡਾ ਜੀ ਨਾਲ ਸਾਡੇ ਮਾਟਰ ਸਾਹਿਬ ਨਾਲ ਸਾਡੇ ਹਰਜੀਤ ਸਿੰਘ ਸਰਪੰਚ ਸਾਹਿਬ ਜੀ ਸਾਰੇ ਸਤਿਕਾਰਯੋਗ ਨਗਰ ਦਾ ਭੈਣਾ ਭਰਾਵਾਂ ਦਾ ਐਨਆਰਏ ਜੀ ਵੀਰਾਂ ਦਾ ਜਿਨ੍ਹਾਂ ਨੇ ਆਪਣੇ ਦਿਮਾਗ ਦੇ ਵਿੱਚ ਕਿਹਾ ਕਿ ਅਸੀਂ ਆਪਣੇ ਨਗਰ ਦਾ ਭਲਾ ਕਰਨਾ ਵਾ ਤੇ ਉਹਨਾਂ ਨੂੰ ਜਿਹੜਾ ਹਰ ਬੱਕੀ ਇਹ ਸਹੂਲਤਾ ਪ੍ਰੋਵਾਈਡ ਕਰਾਉਣੀ ਆ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਇਸੇ ਤਰ੍ਹਾਂ ਹਰ ਸਾਲ ਜਿਹੜਾ ਕੈਂਪ ਵੱਡੇ ਪਰਿਵਾਰ ਵੱਲੋਂ ਲੱਗਦਾ ਰਹੂਗਾ ਤੇ ਉਧਰ ਚਾਚਾ ਮੱਖਣ ਸਿੰਘ ਪੱਡਾ ਜੀ ਉਹਨਾਂ ਦਾ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਾਰਿਆਂ ਨੇ ਇਹ ਕੀ ਦਿੱਕਤ ਇਨਰਾ ਦੇ ਇੱਕ ਮਿਹਨਤ ਕੀਤੀ ਆ ਮਾਰਲੇ ਇਧਰ ਤੇ ਉਹਦਾ ਨਾ ਐਨ ਆਰ ਆਈ ਵੀਰ ਜਿਹੜੇ ਸਾਡੇ ਭਰਾ ਹੈਪੀ ਵੱਡਾ ਭਰਾ ਪੁੱਜਿਆ ਵਾ ਇਧਰ ਸਾਡੇ ਰঞ্জੀਤ ਪੱਡਾ ਦੋਨੋਂ ਸਗੇ ਵੀਰ ਵਾ ਵੱਡਾ ਬ੍ਰਦਰ ਵੱਲੋਂ ਇਹ ਆਪਣੇ ਬਾਪੂ ਜੀ ਦੇ ਤੇ ਆਪਣੇ ਦਾਦਾ ਜੀ ਦੀ ਯਾਦ ਦੇ ਵਿੱਚ ਇਹ ਜਿਹੜਾ ਅੱਖਾਂ ਦਾ ਕੈਂਪ ਲਗਾਇਆ ਗਿਆ ਵਾ ਸੋ ਸਾਰੇ ਮਰੀਜ਼ ਦੂਰੋਂ ਦੂਰੋਂ ਚੱਲ ਕੇ ਇਸ ਕੈਂਪ ਦਾ ਲਾਹਾ ਲੈ ਰਹੇ ਆ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਕੈਂਪ ਦਾ ਵੱਧ ਵੱਧ ਲਾਹਾ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਿੰਡ ਨੂਰਪੁਰ ਜੱਟਾਂ ਵਿਖੇ ਪਹੁੰਚੇ ਹੋ ਜਿੱਥੇ ਪਹਿਲਾ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ ਕਿੰਨਾ ਕੋ ਉਤਸ਼ਾਹ ਹੈਗਾ ਤੁਹਾਡੇ ਵਿੱਚ ਔਰ ਕੀ ਕਰ ਰਹੇ ਹੋ ਇਸ ਕੈਂਪ ਦੇ ਸੰਬੰਧ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਮਨੁੱਖਤਾ ਦੇ ਭਲੇ ਦੀ ਸੇਵਾ ਸਾਡੇ ਗੁਰੂਆਂ ਨੇ ਸਾਡੇ ਵਿੱਚ ਇਹ ਕਿਹਣਾ ਪਾਈ ਸੀ ਗੁਰਨਾਨਕ ਦੇਵ ਜੀ ਨੇ ਜਦੋਂ ਬਾਬਰ ਨੂੰ ਜਾਵਰ ਕਹਿ ਕੇ ਤੇ ਸਾਨੂੰ ਕਿੰਤ ਕਰੋ ਨਾਮ ਜਪੋ ਤੇ ਵੰਡ ਦੇ ਛਕਣ ਦਾ ਆਦੇਸ਼ ਦਿੱਤਾ ਸੀ ਉਦੋਂ ਤੋਂ ਹੀ ਸਾਡੀ ਜਿਹੜੀ ਸਿੱਖ ਕੌਮ ਆ ਜਦੋਂ ਵੀ ਆਪਣੀ ਕੋਈ ਕਮਾਈ ਕਰਦੀ ਉਹ ਜੋ ਦਸਵੰਤ ਕੱਢਦੀ ਉਹਦੇ ਤਹਿਤ ਹੀ ਸਾਡੇ ਜਿਹੜੇ ਵੱਡੇ ਭਰਾ ਭਾਜੀ ਹੋਣੀ ਤੇ ਵੱਡਾ ਸਾਹਿਬ ਇਹਨਾਂ ਤੇ ਇਹਾਂ ਦੇ ਵੱਡੇ ਭਰਾ ਨੇ ਤੇ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਨੂਰਪੋ ਜੱਟਾਂ ਦੇ ਵਿੱਚ ਜਿੰਨੇ ਵੀ ਲੋਕ ਆ ਜਿਹੜੇ ਕੋਈ ਵੀ ਕਿਸੇ ਨੂੰ ਕੋਈ ਬੰਦਿਸ਼ ਨਹੀਂ ਚਾਹੀਓ ਕਿਸੇ ਧਰਮ ਦਾਵਾ ਚਾਹੀਓ ਕਿਸੇ ਜਾਤਨਾ ਬਿਲੋਂਗ ਕਰਦਾ ਚਾਹੀ ਪ੍ਰਦੇਸੀ ਆ ਹਰੇਕ ਦੇ ਅੱਖਾਂ ਵਾਸਤੇ ਫ੍ਰੀ ਆਪਰੇਸ਼ਨ ਆ ਦਵਾਈ ਫ੍ਰੀ ਆ ਸੋ ਮੈਂ ਤੁਹਾਨੂੰ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਣੀ ਮਿੱਟੀ ਨਾਲ ਜੁੜੇ ਰਹੋ ਜਿੱਦਾਂ ਜਿੱਦਾਂ ਵੱਡਾ ਭਾਜੀ ਹੋਣੀ ਸਾਡੇ ਹਰਜੀਤ ਭਾਜੀ ਹੋਣੀ ਤੇ ਹੋਰ ਜਿੰਨੇ ਨੌਜਵਾਨ ਜੱਟ ਰੂਪ ਜੱਟਾਂ ਦੇ ਨੌਜਵਾਨ ਇਹ ਉਪਰਾਲਾ ਕਰ ਰਹੇ ਆ ਇਹ ਉਪਰਾਲਾ ਪਿੰਡ ਪਿੰਡ ਹੋਣਾ ਚਾਹੀਦਾ ਤਾਂਕਿ ਸਿੱਖੀ ਦਾ ਤੇ ਸਿੱਖ ਕਰਤਾਰ ਉੱਚਾ ਹੋ ਸਕੇ ਏ ਨੌਜਵਾਨਾਂ ਤੇ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹਿਣ ਤੇ ਗੁਰੂ ਮਹਾਰਾਜ ਇਹਨਾਂ ਦੇ ਇਸ ਵਾਸਤੇ ਹੱਥ ਰੱਖੜਾ ਇਹਨਾਂ ਦੇ ਪਰਿਵਾਰ ਦੀ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਮਹਾਰਾਜ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਗੁਰੂ ਮਹਾਰਾਜ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ